ਇਹ ਪਿਛਲੇ ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ ਇਹ ਨਰਿੰਦਰ ਬਤਰਾਜੀ ਦੀ ਦੁਕਾਨ ਆ ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਦੀ ਦੁਕਾਨ ਚੋਂ ਮੋਬਾਈਲ ਫੋਨ ਲੈਪਟਾਪ ਟੈਬਟ ਚੋਰੀ ਕਰ ਲਏ ਸੀ ਉਸ ਦੀ ਅਸੀਂ ਕਾਫੀ ਜਣਾ ਤੋਂ ਪਾਲ ਕੰਡੇ ਜੀ ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਚੋਰੀ ਕਰਨ ਵਾਲੇ ਦੋਵੇਂ ਚੋਰ ਇੱਕ ਪ੍ਰਵੀਨ ਤੇ ਇੱਕ ਦੀਪੂ ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ ਅਰੇਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਮੈਂ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ ਜਿਹਦੇ ਚ 5 ਨਵੇਂ ਫੋਨ ਨੇ 5 ਪੁਰਾਣੇ ਫੋਨ ਨੇ 2 ਲੈਪਟਾਪ ਨੇ ਤੇ 2 ਟੈਬ ਨੇ ਤੇ ਇਹਦੇ ਨਾਲ ਹੀ 2 ਹੋਰ ਚੋਰੀਆਂ ਜਿਹੜੀਆਂ ਟ੍ਰੇਸ ਹੋਈਆਂ ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜene ਉਹ ਵੀ ਉਹਦੇ ਚ ਇੱਕ LCD ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਆਇਆ ਉਹ ਬਰਾਮਦ ਹੋਇਆ ਇਦਾਂ ਹੀ 6ਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਤੁਨਚਲਾ ਲਾਗੇ ਉਥੋਂ ਚੋਰੀ ਕੀਤੀ ਸੀ ਉਹ ਵੀ ਇਹਨਾਂ ਨੇ ਚੋਰੀ ਕੀਤੀ ਉਹਦੀ ਵੀ ਰਿਕਵਰੀ ਹੋਈ ਹੈ ਇਹ ਚੋਰੀਆਂ ਬੰਦੇ ਹੁੰਦਾ ਹੈ ਇਹ ਹੁਣ ਤੱਕ ਤਿੰਨ ਕਲੀਅਰ ਹੋ ਗਿਆ ਬਾਕੀ ਅਜੇ ਪੁੱਛਗਿੱਛ ਚੱਲ ਰਹੀ ਹੈ ਜੀ ਇਹਨਾਂ ਦੇ ਪਹਿਲਾਂ ਵੀ ਮਾਮਲਾ ਦਰਜ ਹੋਈ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਐਨਾਂ ਤੇ ਤੇ ਜਵੰਤ ਤੇ ਆਇਆ ਹੁਣ ਦੋ ਬੰਦੇ ਫੜੇ ਜੀ ਹਾਂ ਕੋਈ ਹੈਗੇ ਇਹਨਾਂ ਦੇ ਸਾਥੀ ਹੋਰ ਵੀ ਕੋਈ ਲਾ ਲਿਆ ਨਹੀਂ ਹਜੇ ਹੁਣ ਪੁੱਛਗਿੱਛ ਕਰਦੇ ਆ ਅਜੇ ਅਜੇ ਫੜੇ ਐ ਇਹਨਾਂ ਦੇ ਇਹਨਾਂ ਨੂੰ ਪੁੱਛੇ ਹੀ ਕਰ ਲਈ ਜੀ ਆ ਸਾਰੀ ਰਿਕਵਰੀ ਹੋਈ ਆ ਨੀਚੇ 스테ਜ ਤੇ ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣੇ ਆ ਫਰਦਰ ਫਿਰ ਪੁੱਛ ਕੇ ਚੱਲੂ ਇਹ ਚੋਰੀ ਕਰਨ ਦੇ ਆਦੀ ਆ ਰਾਤ ਸਮੇਂ ਚੋਰੀ ਕਰਕੇ ਪਹਿਲਾਂ ਵੀ ਦੇ ਹੋਈ ਇਹਦਾ ਹੀ ਮਾਮਲਾ ਦਰਜ ਹੈ ਰਾਤ ਨੂੰ ਇੱਕ ਦੁਕਾਨ ਦਾ ਉਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ ਮੌਡਰਨਿਟੀ ਇਹੋ ਹੀ ਹੈ ਇਹਨਾਂ ਦੀ ਸ਼ੁਰੂ ਤੋਂ ਸਰ ਜੀ ਥੋੜਾ ਤਾਰਕ ਹਾਂ ਜੀ ਸਰ ਜੀ ਜੀ ਇਹ ਪ੍ਰੈਸਰ ਰੱਖੀ ਜਾਨਕਾਰੀ ਦਿਓ ਕਿ ਕਿੰਨੇ ਦੋਸ਼ ਪੜੇਗੇ ਕਿ ਕਿਸ ਨਾਮ ਬਰਾਬਰ ਹੈ ਇਹ ਪਿਛਲੇ ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ ਇਹ ਨਰਿੰਦਰ ਬਤਰਾਜੀ ਦੀ ਦੁਕਾਨ ਹੈ ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ ਲੈਪਟਾਪ ਟੈਬ ਆਦਿ ਚੋਰੀ ਕਰ ਲਏ ਸੀ ਉਸ ਦੀ ਅਸੀਂ ਕਾਫੀ ਜਣਾ ਤੋਂ ਪਾਲ ਕੰਡੇ ਦੀ ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਚੋਰੀ ਕਰਨ ਵਾਲੇ ਦੋਵੇਂ ਚੋਰ ਇੱਕ ਪ੍ਰਵੀਨ ਤੇ ਇੱਕ ਦੀਪੂ ਇਹ ਦੋਵਾਂ ਨੂੰ ਅਹੀਂ ਅਰੈਸਟ ਕਰ ਲਿਆ ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਮੈ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ ਜਿਹਦੇ 'ਚ 5 ਨਵੇਂ ਫੋਨ ਨੇ 5 ਪੁਰਾਣੇ ਫੋਨ ਨੇ 2 ਲੈਪਟਾਪ ਨੇ ਤੇ 2 ਟੈਬ ਨੇ ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟ੍ਰੇਸ ਹੋਈਆਂ ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜene ਉਹ ਵੀ ਉਹਦੇ ਚ ਵੀ ਆ ਇੱਕ LCD ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਆਇਆ ਉਹ ਬਰਾਮਦ ਹੋਇਆ ਤੇ ਇਦਾਂ ਹੀ 6ਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਤੁਨਚਾਲਾ ਲਾਗੇ ਉਥੋਂ ਚੋਰੀ ਕੀਤੀ ਸੀ ਉਹ ਵੀ ਇਹਨਾਂ ਨੇ ਚੋਰੀ ਕੀਤੀ ਉਹਦੀ ਵੀ ਰਿਕਵਰੀ ਹੋਈ ਹੈ ਇਹ ਚੋਰੀਆਂ ਬੰਦੇ ਹੁੰਦਾ ਫੇ ਇਹ ਹੁਣ ਤੱਕ ਤਿੰਨ ਕਲੀਅਰ ਹੋ ਗਿਆ ਬਾਕੀ ਅਜੇ ਪੁੱਛ ਕੇ ਚੱਲ ਰਹੀ ਜੀ ਇਹਨਾਂ ਦੇ ਪਹਿਲਾਂ ਵੀ ਮਾਮਲਾ ਦਰਜ ਕੋਈ ਹੈ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਐ ਨਾ ਤੇ ਤੇ ਜਵੰਤ ਤੇ ਆਇਆ ਹੁਣ ਦੋ ਬੰਦੇ ਫੜੇ ਜੀ ਐ ਹੇਗੇ ਇਹਨਾਂ ਨਾਲ ਸਤੀ ਹੋਰ ਵੀ ਕੋਈ ਲਾਦੇ ਨਹੀਂ ਹਜੇ ਹੁਣ ਪੁਛਕੇ ਚ ਕਰਦੇ ਆ ਹਜੇ ਅੱਜ ਫੜੇ ਇਹਨਾਂ ਦੇ ਤੇ ਇਹਨਾਂ ਕੋਲ ਪੁਛਕੇ ਕਰੀ ਹਜੇ ਆ ਸਾਰੀ ਰਿਕਵਰੀ ਹੋਈ ਆ ਨੀਚੇ 스테ਜ ਤੇ ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣੇ ਆ ਫਰਦਰ ਫਿਰ ਪੁਛਕੇ ਚੱਲੂ ਇਹ ਚੋਰੀ ਕਰਨਦੇ ਆਦੀ ਆ ਰਾਤ ਸਮੇਂ ਚੋਰੀ ਕਰਕੇ ਪੈਸੇ ਉਹ ਇਹਦਾ ਹੀ ਮਾਮਲੇ ਦਰਜ ਰਾਤ ਮੇ ਇੱਕ ਦੁਕਾਨ ਦਾ ਉਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਮੋਡਸ ਆਪਟੀ ਇਹੋ ਹੀ ਇਹਨਾਂ ਦੇ ਸ਼ੁਰੂਆਤੀ